ਇੱਕ ਨਵੀਂ ਸਵੇਰ ਦੀ ਆਸ ਵਿੱਚ ਜਦੋਂ ਤੁਸੀਂ ਰਾਤ ਨੂੰ ਸੌਣ ਜਾਓ ਅਤੇ ਸਵੇਰੇ ਅੱਖਾਂ ਖੁੱਲਣ ਅਤੇ ਪਤਾ ਲੱਗੇ ਕਿ ਮੁਲਕ ਪੂਰੀ ਤਰ੍ਹਾਂ ਬਦਲ ਗਿਆ ਹੈ, ਹਜ਼ਾਰਾਂ ਲੱਖਾਂ ਲੋਕਾਂ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਹੈ, ਪੂਰਾ ਮੁਲਕ ਇੱਕ ਜੇਲ੍ਹ ਵਿੱਚ ਤਬਦੀਲ ਹੋ ਗਿਆ ਹੈ, ਵੱਡੇ ਵੱਡੇ ਆਗੂਆਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਚਾਅ ਤੇ ਜਦੋਂ ਤੁਸੀਂ ਅਖਬਾਰ ਆਉਣ ਦੀ ਉਡੀਕ ਕਰ ਰਹੇ ਹੋ ਅਤੇ ਉਸ ਵੇਲੇ ਪਤਾ ਲੱਗੇ ਕਿ ਅਖਬਾਰ ਤਾਂ ਛਪੇ ਹੀ ਨਹੀਂ। ਰੇਡੀਓ ਤੇ ਖਬਰਾਂ ਸੁਣਾਉਣ ਵਾਲੇ ਖਬਰ ਨਵੀਸ ਦੀ ਥਾਂ ਅਚਾਨਕ ਮੁਲਕ ਦੀ ਪ੍ਰਧਾਨ ਮੰਤਰੀ ਦੀ ਆਵਾਜ਼ ਸੁਣਾਈ ਦੇਵੇ, ਜਿਸ ਨੂੰ ਸੁਣ ਕੇ ਤੁਹਾਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਹੀ ਨਾ ਹੋਵੇ।
भाइयों और बहनों, राष्ट्रपति जी ने आपातकाल की घोषणा की है। इससे आतंकित होने का कोई कारण नहीं है।
ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਆਜ਼ਾਦ ਭਾਰਤ ਦੇ ਇਤਿਹਾਸ ਦੇ ਸਭ ਤੋਂ ਕਾਲੇ ਦੌਰ ਦੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਆਜ਼ਾਦ ਭਾਰਤ ਵਿੱਚ ਰਾਤੋਂ ਰਾਤ ਲਗਾਈ ਗਈ ਐਮਰਜੈਂਸੀ ਦੀ। ਮੈਂ ਹਾਂ ਦਲੀਪ ਸਿੰਘ। ਸਾਲ ਸੀ 1975। ਭਾਰਤ ਵਿੱਚ ਅਚਾਨਕ ਐਮਰਜੈਂਸੀ ਲਗਾ ਦਿੱਤੀ ਗਈ। ਵਿਲਨ ਬਣੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ। ਇੰਦਰਾ ਗਾਂਧੀ ਨੇ ਇਸ ਫੈਸਲੇ ਦੇ ਬਾਰੇ ਆਪਣੀ ਕੈਬਨਿਟ ਤੱਕ ਨੂੰ ਵੀ ਨਹੀਂ ਦੱਸਿਆ ਸੀ। ਪਰ ਕੀ ਇਹ ਫੈਸਲਾ ਐਵੇਂ ਹੀ ਲੈ ਲਿਆ ਗਿਆ? ਅਜਿਹਾ ਤਾਂ ਹੋ ਨਹੀਂ ਸਕਦਾ। ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਉਹਨਾਂ ਕਾਰਨਾਂ ਦੀ ਜਿਸ ਦੀ ਵਜ੍ਹਾ ਨਾਲ ਇੰਦਰਾ ਗਾਂਧੀ ਨੂੰ ਇਹ ਕਰੜਾ ਫੈਸਲਾ ਲੈਣਾ ਪਿਆ ਅਤੇ ਨਤੀਜਾ ਇਹ ਹੋਇਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਕਾਂਗਰਸ ਸੱਤਾ ਤੋਂ ਬੇਦਖਲ ਹੋ ਗਈ ਅਤੇ ਭਾਰਤ ਵਿੱਚ ਗੈਰ ਕਾਂਗਰਸੀ ਸਰਕਾਰ ਬਣੀ। ਸਾਲ 1966 ਵਿੱਚ ਲਾਲ ਬਹਾਦਰ ਸ਼ਾਸਤਰੀ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਇੰਦਰਾ ਗਾਂਧੀ ਬੈਠੇ ਤਾਂ ਉਹਨਾਂ ਦੇ ਦੌਰ ਦੇ ਕਈ ਵੱਡੇ ਆਗੂਆਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇੱਕ ਔਰਤ, ਜਿਸ ਨੂੰ ਉਹ ਸਾਰੇ ਗੂੰਗੀ ਗੁੜੀਆ ਵੀ ਕਹਿੰਦੇ ਸਨ, ਇੱਕ ਦਿਨ ਉਹਨਾਂ ਤੇ ਹੀ ਭਾਰੀ ਪਏਗੀ। ਸਮਾਂ ਗੁਜ਼ਰਦਾ ਗਿਆ, ਇੰਦਰਾ ਗਾਂਧੀ ਨੇ ਕਈ ਕਰੜੇ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ। ਉਸ ਦੌਰ ਵਿੱਚ ਇੰਦਰਾ ਬਨਾਮ ਨਿਆਂਪਾਲਿਕਾ ਵੀ ਹੋ ਗਿਆ ਸੀ, ਕਿਉਂਕਿ ਇੰਦਰਾ ਦੇ ਜਿਨ੍ਹਾਂ ਫੈਸਲਿਆਂ ਦੇ ਖਿਲਾਫ ਅਦਾਲਤ ਦਾ ਰੁਖ ਕੀਤਾ ਗਿਆ, ਉਹਨਾਂ ਵਿੱਚ ਹਾਰਨ ਤੋਂ ਬਾਅਦ ਇੰਦਰਾ ਨੇ ਕਾਨੂੰਨ ਵਿੱਚ ਹੀ ਬਦਲਾਅ ਕਰ ਦਿੱਤੇ। ਇਸ ਦੀਆਂ ਦੋ ਵੱਡੀਆਂ ਮਿਸਾਲਾਂ ਨੇ। ਇੱਕ ਹੈ 14 ਬੈਂਕਾਂ ਦਾ ਰਾਸ਼ਟਰੀਕਰਨ ਕਰਨਾ ਅਤੇ ਪ੍ਰੀਵੀ ਪਰਸ ਨੂੰ ਖਤਮ ਕਰਨਾ। ਸਭ ਤੋਂ ਪਹਿਲਾਂ ਗੱਲ ਬੈਂਕਾਂ ਦੇ ਰਾਸ਼ਟਰੀਕਰਨ ਦੀ, ਜਿੱਥੇ ਸਰਕਾਰ ਅਤੇ ਅਦਾਲਤ ਦੇ ਟਕਰਾਅ ਦੀ ਅਸਲ ਸ਼ੁਰੂਆਤ ਹੁੰਦੀ ਹੈ। ਜੁਲਾਈ 1969 ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ 14 ਵੱਡੇ ਪ੍ਰਾਈਵੇਟ ਬੈਂਕਾਂ ਨੂੰ ਸਰਕਾਰੀ ਕੰਟਰੋਲ ਵਿੱਚ ਲੈਣ ਦਾ ਐਲਾਨ ਕਰ ਦਿੱਤਾ। ਇਸ ਦੇ ਲਈ ਜਲਦਬਾਜ਼ੀ ਵਿੱਚ ਆਰਡੀਨੈਂਸ ਲਿਆਂਦਾ ਗਿਆ। ਇਸ ਵਿੱਚ ਉਹ ਬੈਂਕ ਸਨ ਜਿਨ੍ਹਾਂ ਦੇ ਖਾਤਿਆਂ ਵਿੱਚ 50 ਕਰੋੜ ਤੋਂ ਵੱਧ ਦੀ ਰਕਮ ਸੀ। ਇਹ ਫੈਸਲਾ ਲੈਣ ਦੇ ਪਿੱਛੇ ਇੰਦਰਾ ਗਾਂਧੀ ਦਾ ਤਰਕ ਸੀ ਕਿ ਇਸ ਨਾਲ ਬੈਂਕਾਂ ਤੱਕ ਆਮ ਆਦਮੀ ਦੀ ਪਹੁੰਚ ਵਧੇਗੀ ਅਤੇ ਹਰ ਤਬਕੇ ਨੂੰ ਬੈਂਕ ਨਾਲ ਜੋੜਿਆ ਜਾ ਸਕੇਗਾ। ਇਹਨਾਂ ਬੈਂਕਾਂ ਵਿੱਚ Punjab National Bank, Allahabad Bank, Union Bank, Syndicate Bank ਵਰਗੇ ਵੱਡੇ ਨਾਮ ਆਉਂਦੇ ਨੇ। ਆਮ ਜਨਤਾ ਵਿੱਚ ਇਸ ਫੈਸਲੇ ਦਾ ਚੰਗਾ ਸੁਨੇਹਾ ਗਿਆ, ਪਰ ਜਿਨ੍ਹਾਂ ਬੈਂਕਾਂ ਨੂੰ ਅਚਾਨਕ ਪ੍ਰਾਈਵੇਟ ਤੋਂ ਸਰਕਾਰੀ ਕਰ ਦਿੱਤਾ ਗਿਆ, ਉਸ ਤੋਂ ਖਫਾ ਹੋ ਕੇ ਇਹ ਬੈਂਕ ਪਹੁੰਚ ਗਏ Supreme Court. Central Bank of India ਦੇ ਡਾਇਰੈਕਟਰ RC Cooper Bharat ਸਰਕਾਰ ਦੇ ਫੈਸਲੇ ਦੇ ਖਿਲਾਫ ਅਦਾਲਤ ਪਹੁੰਚੇ। ਸੁਪਰੀਮ ਕੋਰਟ ਨੇ ਇੰਦਰਾ ਸਰਕਾਰ ਦੇ ਬੈਂਕਾਂ ਦੇ ਰਾਸ਼ਟਰੀਕਰਨ ਵਾਲੇ ਕਾਨੂੰਨ ਨੂੰ ਗਲਤ ਦੱਸਿਆ, ਪਰ ਇੰਦਰਾ ਸਰਕਾਰ ਨੇ ਕਾਨੂੰਨ ਵਿੱਚ ਜ਼ਰੂਰੀ ਬਦਲਾਅ ਕਰਕੇ ਕੋਰਟ ਦੇ ਫੈਸਲੇ ਨੂੰ ਹੀ ਪਲਟ ਦਿੱਤਾ। ਤਾਂ ਤੁਸੀਂ ਸਮਝ ਸਕਦੇ ਹੋ ਕਿ ਅਦਾਲਤ ਨਾਲ ਇੰਦਰਾ ਸਰਕਾਰ ਦੇ ਟਕਰਾਅ ਦੀ ਕਿੰਨੀ ਚਰਚਾ ਹੋਈ ਹੋਵੇਗੀ। ਹੁਣ ਗੱਲ ਕਰਦੇ ਹਾਂ ਪ੍ਰੀਵੀ ਪਰਸ ਦੀ। ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ ਤਾਂ ਉਸ ਵੇਲੇ ਇੱਥੇ 500 ਤੋਂ ਜ਼ਿਆਦਾ ਛੋਟੀਆਂ ਵੱਡੀਆਂ ਰਿਆਸਤਾਂ ਸਨ। ਉਹਨਾਂ ਦਾ ਆਪਣਾ ਰਾਜ ਸੀ, ਆਪਣੀ ਪਰਜਾ ਸੀ ਅਤੇ ਆਪਣੇ ਕਾਨੂੰਨ ਸਨ। 1947 ਵਿੱਚ ਆਜ਼ਾਦੀ ਤੋਂ ਬਾਅਦ ਰਿਆਸਤਾਂ ਦੇ ਪਾਕਿਸਤਾਨ ਅਤੇ ਹਿੰਦੁਸਤਾਨ ਵਿੱਚ ਰਲੇਵੇਂ ਦੀ ਗੱਲ ਉੱਠੀ। ਕੁਝ ਸ਼ਰਤਾਂ ਦੇ ਨਾਲ ਕਈਆਂ ਨੇ ਇਸ ਫੈਸਲੇ ਨੂੰ ਮੰਨ ਲਿਆ। ਆਜ਼ਾਦੀ ਤੋਂ ਬਾਅਦ ਜ਼ਿਆਦਾਤਰ ਰਾਜਾ ਭਾਰਤ ਦਾ ਹਿੱਸਾ ਬਣਨ ਲਈ ਤਿਆਰ ਹੋ ਗਏ। ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਸਰਕਾਰ ਤਾਂ ਬਣੀ, ਪਰ ਰਜਵਾੜਿਆਂ ਦਾ ਵੀ ਰਸੂਖ ਚੰਗਾ ਸੀ। ਪ੍ਰੀਵੀ ਪਰਸ ਦਰਅਸਲ ਉਸ ਗ੍ਰਾਂਟ ਨੂੰ ਕਿਹਾ ਜਾਂਦਾ ਸੀ ਜੋ ਰਾਜੇ ਮਹਾਰਾਜਿਆਂ ਨੂੰ ਉਹਨਾਂ ਦਾ ਖਰਚਾ ਚਲਾਉਣ ਦੇ ਲਈ ਦਿੱਤੀ ਜਾਂਦੀ ਸੀ। ਇਹਨਾਂ ਸ਼ਾਹੀ ਘਰਾਣਿਆਂ ਵਿੱਚ ਜੈਪੁਰ, ਉਦੈਪੁਰ, ਪਟਿਆਲਾ, ਗਵਾਲੀਅਰ, ਹੈਦਰਾਬਾਦ ਵਰਗੇ ਕਈ ਵੱਡੇ ਰਜਵਾੜੇ ਸੀ। 1969 ਵਿੱਚ ਸੰਸਦ ਵਿੱਚ ਪ੍ਰੀਵੀ ਪਰਸ ਖਤਮ ਕਰਨ ਦੇ ਲਈ ਸੰਵਿਧਾਨਕ ਸੋਧ ਦੇ ਲਈ ਬਿੱਲ ਪੇਸ਼ ਕਰ ਦਿੱਤਾ ਗਿਆ। ਲੋਕ ਸਭਾ ਵਿੱਚ ਤਾਂ ਇਸ ਨੂੰ ਬਹੁਮਤ ਨਾਲ ਪਾਸ ਕਰ ਦਿੱਤਾ ਗਿਆ, ਪਰ ਰਾਜ ਸਭਾ ਵਿੱਚ ਗੱਲ ਅੜ ਗਈ। ਇੱਕ ਵੋਟ ਨਾਲ ਇਹ ਬਿੱਲ ਡਿੱਗ ਗਿਆ। ਇਸ ਤੋਂ ਬਾਅਦ ਰਾਸ਼ਟਰਪਤੀ ਵੀਵੀ ਗਿਰੀ ਸਰਕਾਰ ਦੀ ਮਦਦ ਦੇ ਲਈ ਅੱਗੇ ਆਏ। ਉਹਨਾਂ ਦੇ ਹੁਕਮਾਂ ਤੋਂ ਬਾਅਦ ਸਾਰੇ ਰਾਜਿਆਂ ਅਤੇ ਮਹਾਰਾਜਿਆਂ ਦੀ ਮਾਨਤਾ ਰੱਦ ਕਰ ਦਿੱਤੀ ਗਈ। ਰਾਸ਼ਟਰਪਤੀ ਦੇ ਹੁਕਮ ਦੇ ਖਿਲਾਫ ਸਾਰੇ ਰਾਜੇ ਸੁਪਰੀਮ ਕੋਰਟ ਪਹੁੰਚ ਗਏ। ਸੁਪਰੀਮ ਕੋਰਟ ਨੇ ਇਸ ਮਾਮਲੇ ਵਿੱਚ ਰਾਸ਼ਟਰਪਤੀ ਦੇ ਹੁਕਮ ਨੂੰ ਰੱਦ ਕਰ ਦਿੱਤਾ। ਜਨਤਾ ਦੀ ਭਾਵਨਾ ਇਸ ਮੁੱਦੇ ਤੇ ਕਾਂਗਰਸ ਦੇ ਨਾਲ ਸੀ। ਹਵਾ ਇੰਦਰਾ ਗਾਂਧੀ ਦੇ ਹੱਕ ਵਿੱਚ ਵੀ ਸੀ। ਉਹਨਾਂ ਨੇ ਸਰਕਾਰ ਭੰਗ ਕਰਕੇ ਚੋਣਾਂ ਦਾ ਐਲਾਨ ਕਰ ਦਿੱਤਾ। ਇੰਦਰਾ ਗਾਂਧੀ ਵੱਡੇ ਬਹੁਮਤ ਨਾਲ ਚੋਣ ਜਿੱਤ ਕੇ ਸੱਤਾ ਵਿੱਚ ਪਰਤੀ। ਇੰਦਰਾ ਗਾਂਧੀ ਦੀ ਸਰਕਾਰ ਇਸ ਬਿੱਲ ਨੂੰ 1971 ਵਿੱਚ ਦੁਬਾਰਾ ਲੈ ਕੇ ਆਈ। ਸੰਵਿਧਾਨ ਵਿੱਚ ਸੋਧ ਕਰਕੇ ਪ੍ਰੀਵੀ ਪਰਸ ਨੂੰ ਹਮੇਸ਼ਾ ਦੇ ਲਈ ਖਤਮ ਕਰ ਦਿੱਤਾ ਗਿਆ। ਇੱਥੇ ਵੀ ਸਰਕਾਰ ਅਤੇ ਅਦਾਲਤ ਦਾ ਟਕਰਾਅ ਸਾਹਮਣੇ ਆਇਆ। ਹੁਣ ਗੱਲ ਆਉਂਦੀ ਹੈ ਭਾਰਤ ਅਤੇ ਪੂਰਬੀ ਪਾਕਿਸਤਾਨ ਦੀ ਲੜਾਈ ਦੀ। 1971 ਦੀ ਜੰਗ ਤੋਂ ਬਾਅਦ ਨਵਾਂ ਮੁਲਕ ਬਣਿਆ ਬੰਗਲਾਦੇਸ਼। ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਜਿੱਤ ਤੋਂ ਬਾਅਦ ਇੰਦਰਾ ਦਾ ਕੱਦ ਹੋਰ ਵੱਧ ਗਿਆ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। 1971 ਲੋਕ ਸਭਾ ਚੋਣਾਂ ਵਿੱਚ ਭਾਰੀ ਜਿੱਤ ਤੋਂ ਬਾਅਦ ਹੀ ਇੰਦਰਾ ਗਾਂਧੀ ਦੀਆਂ ਮੁਸ਼ਕਲਾਂ ਵੀ ਵਧਣ ਲੱਗੀਆਂ। ਰਾਏਬਰੇਲੀ ਸੀਟ ਤੇ ਮੁਕਾਬਲਾ ਸੀ ਇੰਦਰਾ ਗਾਂਧੀ ਅਤੇ ਰਾਜ ਨਾਰਾਇਣ ਦੇ ਵਿਚਾਲੇ। ਇੰਦਰਾ ਦੀ ਜਿੱਤ ਤੋਂ ਬਾਅਦ ਰਾਜ ਨਾਰਾਇਣ ਇਲਾਹਾਬਾਦ ਹਾਈ ਕੋਰਟ ਵਿੱਚ ਪਹੁੰਚ ਗਏ। ਇਲਜ਼ਾਮ ਲਗਾਇਆ ਗਿਆ ਕਿ ਚੋਣਾਂ ਵਿੱਚ ਇੰਦਰਾ ਗਾਂਧੀ ਨੇ ਸਟੇਟ ਮਸ਼ੀਨਰੀ ਦੀ ਗਲਤ ਵਰਤੋਂ ਕੀਤੀ ਹੈ ਅਤੇ ਆਪਣੇ ਹੱਕ ਵਿੱਚ ਕੀਤੀ ਹੈ। ਕੇਸ ਚੱਲਦਾ ਰਿਹਾ ਅਤੇ ਉਹ ਮੌਕਾ ਵੀ ਆਇਆ ਜਦੋਂ ਪਹਿਲੀ ਵਾਰ ਕਿਸੇ ਪ੍ਰਧਾਨ ਮੰਤਰੀ ਨੂੰ ਜੱਜ ਦੇ ਸਾਹਮਣੇ 5 ਘੰਟੇ ਤੱਕ ਸਵਾਲਾਂ ਦੇ ਜਵਾਬ ਦੇਣੇ ਪਏ। 12 ਜੂਨ 1975 ਨੂੰ ਇਲਾਹਾਬਾਦ ਹਾਈ ਕੋਰਟ ਨੇ ਇੰਦਰਾ ਨੂੰ ਦੋਸ਼ੀ ਕਰਾਰ ਦਿੱਤਾ। ਰਾਏਬਰੇਲੀ ਦੇ ਚੋਣਾਂ ਨੂੰ ਰੱਦ ਕਰ ਦਿੱਤਾ। ਇੰਦਰਾ ਦੇ 6 ਸਾਲ ਤੱਕ ਚੋਣਾਂ ਲੜਨ ਤੇ ਰੋਕ ਵੀ ਲਗਾ ਦਿੱਤੀ ਗਈ।
ਪਰ ਇੰਦਰਾ ਗਾਂਧੀ ਨੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਅਤੇ ਫਿਰ ਆਇਆ 24 ਜੂਨ 1975 ਦਾ ਦਿਨ, ਜਦੋਂ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾਉਂਦੇ ਹੋਏ ਕਿਹਾ ਕਿ ਇੰਦਰਾ ਸਿਰਫ ਪ੍ਰਧਾਨ ਮੰਤਰੀ ਬਣੇ ਰਹਿ ਸਕਦੇ ਨੇ, ਕਿਸੇ ਵੀ ਬੈਠਕ ਵਿੱਚ ਹਿੱਸਾ ਨਹੀਂ ਲੈਣਗੇ, ਨਾ ਹੀ ਸੰਸਦ ਵਿੱਚ VOTING ਦਾ ਅਧਿਕਾਰ ਹੋਏਗਾ। ਉਸ ਵੇਲੇ ਤੱਕ ਇੰਦਰਾ ਦੇ ਵਿਰੋਧੀਆਂ ਨੇ ਸਰਕਾਰ ਤੇ ਇੰਨਾ ਦਬਾਅ ਬਣਾ ਦਿੱਤਾ ਸੀ ਕਿ ਇੰਦਰਾ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਗੁਜਰਾਤ ਵਿੱਚ ਤਾਂ ਇੰਨਾ ਵਿਰੋਧ ਹੋਇਆ ਕਿ ਵਿਧਾਨ ਸਭਾ ਭੰਗ ਕਰਨੀ ਪਈ। ਮੁੱਖ ਮੰਤਰੀ ਨੇ ਅਸਤੀਫਾ ਦੇ ਦਿੱਤਾ ਅਤੇ ਰਾਸ਼ਟਰਪਤੀ ਸ਼ਾਸਨ ਲਗਾਉਣਾ ਪਿਆ। ਦੂਜੇ ਪਾਸੇ ਬਿਹਾਰ ਵਿੱਚ ਇੰਦਰਾ ਗਾਂਧੀ ਦੇ ਸਭ ਤੋਂ ਵੱਡੇ ਵਿਰੋਧੀ ਜੈ ਪ੍ਰਕਾਸ਼ ਨਾਰਾਇਣ ਨੇ ਸਰਕਾਰ ਦੀ ਨੱਕ ਵਿੱਚ ਦਮ ਕਰ ਦਿੱਤਾ ਸੀ। ਬਿਹਾਰ ਵਿੱਚ ਵੱਡੇ ਪੱਧਰ ਤੇ ਸਟੂਡੈਂਟ ਸੜਕਾਂ ਤੇ ਸੀ। ਜੈ ਪ੍ਰਕਾਸ਼ ਨਾਰਾਇਣ, ਜਿਨ੍ਹਾਂ ਨੂੰ ਜੇਪੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਨੇ ਸੰਪੂਰਨ ਕ੍ਰਾਂਤੀ ਦਾ ਨਾਅਰਾ ਦੇ ਦਿੱਤਾ। ਜੇਪੀ ਨੇ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਕਿ ਇੰਦਰਾ ਸਰਕਾਰ ਦੇ ਹੁਕਮਾਂ ਨੂੰ ਫੌਜ, ਪੁਲਿਸ ਅਤੇ ਸਰਕਾਰੀ ਅਧਿਕਾਰੀ ਨਾ ਮੰਨਣ। ਇਸ ਤੋਂ ਬਾਅਦ ਤਾਂ ਇੰਦਰਾ ਸਰਕਾਰ ਦੀਆਂ ਜੜ੍ਹਾਂ ਹਿਲ ਗਈਆਂ। ਰਹੀ ਸਹੀ ਕਸਰ ਟ੍ਰੇਡ ਯੂਨੀਅਨ ਦੇ ਫਾਇਰ ਬ੍ਰਾਂਡ ਲੀਡਰ ਜਾਰਜ ਫਰਨਾਂਡਸ ਦੀ ਅਗਵਾਈ ਵਿੱਚ ਰੇਲਵੇ ਦੀ ਹੜਤਾਲ ਨੇ ਪੂਰੀ ਕਰ ਦਿੱਤੀ। ਕਰੀਬ 17 ਲੱਖ ਵਰਕਰ ਹੜਤਾਲ ਤੇ ਚਲੇ ਗਏ, ਚੱਕਾ ਜਾਮ ਹੋ ਗਿਆ। ਇਸ ਹੜਤਾਲ ਦੀ ਚਰਚਾ ਪੂਰੀ ਦੁਨੀਆ ਵਿੱਚ ਹੋਈ। ਹਾਲਾਂਕਿ ਇੰਦਰਾ ਸਰਕਾਰ ਨੇ ਇਸ ਹੜਤਾਲ ਅਤੇ ਵਿਰੋਧ ਨੂੰ ਦਰੜ ਦਿੱਤਾ, ਆਗੂਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉਸ ਵੇਲੇ ਤੱਕ ਭਾਰਤ ਦੀ ਆਰਥਿਕਤਾ ਤੇ ਬਹੁਤ ਬੁਰਾ ਅਸਰ ਪੈ ਚੁੱਕਾ ਸੀ। 24 ਜੂਨ 1975 ਦੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਉਹ ਦਿਨ ਆਇਆ ਜਦੋਂ 25 ਜੂਨ ਦੀ ਅੱਧੀ ਰਾਤ ਨੂੰ ਇੰਦਰਾ ਗਾਂਧੀ ਨੇ ਇੱਕ ਵੱਡਾ ਫੈਸਲਾ ਲਿਆ। ਇੰਦਰਾ ਨੇ ਰਾਤ ਦੇ ਵੇਲੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਸਿਧਾਰਥ ਸ਼ੰਕਰ ਰੇ ਨੂੰ ਸੱਦਿਆ। ਸਿਧਾਰਥ ਸ਼ੰਕਰ ਰੇ ਸੰਵਿਧਾਨ ਦੇ ਜਾਣਕਾਰ ਵੀ ਸੀ। ਪਲਾਨ ਬਣਾਇਆ ਗਿਆ ਭਾਰਤ ਵਿੱਚ ਐਮਰਜੈਂਸੀ ਲਾਗੂ ਕਰਨ ਦਾ। ਇਹਨਾਂ ਫੈਸਲਿਆਂ ਦੇ ਪਿੱਛੇ ਇੱਕ ਸ਼ਖਸ ਹੋਰ ਸੀ ਜੋ ਪਰਦੇ ਦੇ ਪਿੱਛੇ ਤੋਂ ਖੇਡ ਖੇਡ ਰਿਹਾ ਸੀ। ਉਹ ਸਨ ਇੰਦਰਾ ਗਾਂਧੀ ਦੇ ਛੋਟੇ ਬੇਟੇ ਸੰਜੇ ਗਾਂਧੀ। ਸਿਧਾਰਥ ਸ਼ੰਕਰ ਰੇ ਦੇ ਸੁਝਾਅ ਤੋਂ ਬਾਅਦ ਇੰਦਰਾ ਗਾਂਧੀ ਦੀ ਸਲਾਹ ਤੇ ਤਤਕਾਲੀ ਰਾਸ਼ਟਰਪਤੀ ਫਖਰੁੱਦੀਨ ਅਲੀ ਅਹਿਮਦ ਨੇ ਐਮਰਜੈਂਸੀ ਲਗਾਉਣ ਨੂੰ ਮਨਜ਼ੂਰੀ ਦੇ ਦਿੱਤੀ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਕੌਮੀ ਐਮਰਜੈਂਸੀ ਪਹਿਲੀ ਵਾਰ ਨਹੀਂ ਲਗਾਈ ਗਈ ਸੀ। ਇਸ ਤੋਂ ਪਹਿਲਾਂ ਸਾਲ 1962 ਵਿੱਚ ਇੰਡੋ ਚਾਈਨਾ ਵਾਰ ਤੇ 1971 ਵਿੱਚ ਪਾਕਿਸਤਾਨ ਦੀ ਜੰਗ ਦੇ ਦੌਰਾਨ ਵੀ ਦੇਸ਼ ਵਿੱਚ ਐਮਰਜੈਂਸੀ ਲਗਾਈ ਗਈ ਸੀ। ਇਹ ਦੋਵੇਂ ਐਮਰਜੈਂਸੀ ਉਸ ਵੇਲੇ ਲਗਾਈਆਂ ਗਈਆਂ ਸਨ ਜਦੋਂ ਦੇਸ਼ ਨੂੰ ਬਾਹਰੀ ਤਾਕਤਾਂ ਤੋਂ ਖਤਰਾ ਸੀ, ਪਰ 1975 ਵਾਲੀ ਐਮਰਜੈਂਸੀ ਇਸ ਤੋਂ ਵੱਖ ਸੀ, ਕਿਉਂਕਿ ਇਸ ਵਿੱਚ ਐਮਰਜੈਂਸੀ ਦੇਸ਼ ਦੇ ਅੰਦਰੂਨੀ ਹਾਲਾਤਾਂ ਨੂੰ ਦੇਖ ਕੇ ਲਗਾਈ ਗਈ ਸੀ, ਜਿਸ ਵਿੱਚ ਤਰਕ ਦਿੱਤਾ ਗਿਆ ਕਿ ਮੌਜੂਦਾ ਦੇਸ਼ ਦੇ ਹਾਲਾਤ ਦੇਸ਼ ਦੀ ਸੁਰੱਖਿਆ ਦੇ ਲਈ ਖਤਰਾ ਨੇ। ਇੰਦਰਾ ਗਾਂਧੀ ਨੇ ਇਸ ਫੈਸਲੇ ਬਾਰੇ ਆਪਣੀ ਕੈਬਨਿਟ ਨੂੰ ਵੀ ਨਹੀਂ ਦੱਸਿਆ ਸੀ। ਸਵੇਰੇ 6 ਵਜੇ ਮੰਤਰੀ ਮੰਡਲ ਦੀ ਬੈਠਕ ਸੱਦੀ ਗਈ ਅਤੇ ਫੈਸਲੇ ਦੀ ਜਾਣਕਾਰੀ ਸਾਰਿਆਂ ਨੂੰ ਦਿੱਤੀ ਗਈ ਅਤੇ ਇਹ ਮੀਟਿੰਗ ਅੱਧੇ ਘੰਟੇ ਵਿੱਚ ਖਤਮ ਹੋ ਗਈ। ਅੱਧੀ ਰਾਤ ਨੂੰ ਹੀ ਦਿੱਲੀ ਦੇ ਕਈ ਵੱਡੇ ਅਖਬਾਰਾਂ ਦੀ ਬਿਜਲੀ ਕੱਟ ਦਿੱਤੀ ਗਈ ਤਾਂ ਕਿ ਅਖਬਾਰ ਪ੍ਰਿੰਟ ਨਾ ਹੋ ਸਕਣ।
ਸਵੇਰ ਹੁੰਦੇ ਹੁੰਦੇ ਦੇਸ਼ ਭਰ ਵਿੱਚ ਹਜ਼ਾਰਾਂ ਆਗੂ ਗ੍ਰਿਫਤਾਰ ਕਰ ਲਏ ਗਏ, ਜਿਨ੍ਹਾਂ ਵਿੱਚ ਜੇਪੀ ਨਾਰਾਇਣ, ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਅਡਵਾਣੀ, ਜਾਰਜ ਫਰਨਾਂਡਿਸ, ਲਾਲੂ ਯਾਦਵ, ਅਰੁਣ ਜੇਟਲੀ, ਮੁਰਾਰਜੀ ਦੇਸਾਈ ਅਤੇ ਚੌਧਰੀ ਚਰਨ ਸਿੰਘ ਵਰਗੇ ਵੱਡੇ ਆਗੂ ਸੀ। ਇਹਨਾਂ ਆਗੂਆਂ ਨੂੰ Maintenance of Internal Security Act ਯਾਨੀ ਮੀਸਾ ਦੇ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸੇ ਦੌਰ ਵਿੱਚ ਲਾਲੂ ਯਾਦਵ ਦੇ ਘਰ ਬੇਟੀ ਨੇ ਜਨਮ ਲਿਆ। ਲਾਲੂ ਯਾਦਵ ਨੇ ਇਸ ਕਾਨੂੰਨ ਦੇ ਨਾਂ ਤੇ ਹੀ ਆਪਣੀ ਬੇਟੀ ਦਾ ਨਾਮ ਰੱਖ ਦਿੱਤਾ ਮੀਸਾ ਭਾਰਤੀ। ਉਸ ਦੌਰ ਵਿੱਚ ਆਰਐਸਐਸ ਅਤੇ ਜਮਾਤੇ ਇਸਲਾਮੀ ਵਰਗੇ ਸੰਗਠਨਾਂ ਤੇ ਬੈਨ ਲਗਾ ਦਿੱਤਾ ਗਿਆ। ਲੋਕਾਂ ਦੀ ਆਜ਼ਾਦੀ ਲਗਭਗ ਖਤਮ ਕਰ ਦਿੱਤੀ ਗਈ। ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਇੰਦਰਾ ਗਾਂਧੀ ਦੇ ਬੇਟੇ ਸੰਜੇ ਗਾਂਧੀ ਨੇ ਜਨਸੰਖਿਆ ਤੇ ਕੰਟਰੋਲ ਕਰਨ ਦੇ ਨਾਂ ਤੇ ਇੱਕ ਪ੍ਰੋਗਰਾਮ ਚਲਾ ਦਿੱਤਾ। ਇਹ ਸੀ ਨਸਬੰਦੀ ਦਾ ਪ੍ਰੋਗਰਾਮ। ਵੱਡੀ ਗਿਣਤੀ ਵਿੱਚ ਜਬਰਨ ਲੋਕਾਂ ਦੀ ਨਸਬੰਦੀ ਕਰ ਦਿੱਤੀ ਗਈ। ਇਸ ਫੈਸਲੇ ਦੀ ਵਜ੍ਹਾ ਨਾਲ ਆਮ ਲੋਕਾਂ ਵਿੱਚ ਜ਼ਬਰਦਸਤ ਗੁੱਸਾ ਭਰ ਗਿਆ। ਐਮਰਜੈਂਸੀ ਦੇ ਦੌਰਾਨ ਸਰਕਾਰੀ ਤੰਤਰ ਲਗਭਗ ਬੇਕਾਬੂ ਹੋ ਚੁੱਕਿਆ ਸੀ। ਜੋ ਮਨ ਵਿੱਚ ਆਉਂਦਾ, ਉਸ ਤਰ੍ਹਾਂ ਦਾ ਫੈਸਲਾ ਲਿਆ ਜਾਣ ਲੱਗਾ। ਐਮਰਜੈਂਸੀ ਲੱਗੀ ਸੀ, ਪਰ ਵਿਰੋਧ ਵੀ ਜਾਰੀ ਸੀ। ਆਰਐਸਐਸ ਦੇ ਆਗੂਆਂ ਅਤੇ ਕਾਰਕੁਨਾਂ ਨੇ ਸਰਕਾਰ ਦੇ ਖਿਲਾਫ ਕਈ ਅਭਿਆਨ ਚਲਾਏ। ਦੂਜੇ ਪਾਸੇ ਪੰਜਾਬ ਤੋਂ ਵੀ ਜ਼ਬਰਦਸਤ ਵਿਰੋਧ ਦੀ ਲਹਿਰ ਦੇਖਣ ਨੂੰ ਮਿਲੀ। ਅੰਮ੍ਰਿਤਸਰ ਵਿੱਚ ਅਕਾਲੀ ਦਲ ਨੇ ਡੈਮੋਕ੍ਰੇਸੀ ਬਚਾਓ ਮੋਰਚੇ ਦੀ ਸ਼ੁਰੂਆਤ ਕਰ ਦਿੱਤੀ। ਮੋਰਚੇ ਦੇ ਦੌਰਾਨ ਕਰੀਬ 40,000 ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਹਰਚੰਦ ਸਿੰਘ ਲੌਂਗੋਵਾਲ ਅਤੇ ਪ੍ਰਕਾਸ਼ ਸਿੰਘ ਬਾਦਲ ਵਰਗੇ ਵੱਡੇ ਅਕਾਲੀ ਆਗੂਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਐਸਜੀਪੀਸੀ ਨੇ ਵੀ ਲਗਾਤਾਰ ਸੰਘਰਸ਼ ਕੀਤਾ। ਆਖਿਰਕਾਰ 21 ਮਹੀਨਿਆਂ ਬਾਅਦ ਮਾਰਚ 1977 ਵਿੱਚ ਐਮਰਜੈਂਸੀ ਹਟਾਉਣੀ ਪਈ। 1977 ਵਿੱਚ ਹੀ ਲੋਕ ਸਭਾ ਚੋਣਾਂ ਹੋਈਆਂ। ਕਾਂਗਰਸ ਦੀ ਚੋਣਾਂ ਵਿੱਚ ਬੁਰੀ ਤਰ੍ਹਾਂ ਹਾਰ ਹੋਈ। ਇੰਦਰਾ ਗਾਂਧੀ, ਸੰਜੇ ਗਾਂਧੀ ਸਣੇ ਕਈ ਕਾਂਗਰਸ ਦੇ ਵੱਡੇ ਆਗੂ ਹਾਰ ਗਏ। ਯੂਪੀ, ਬਿਹਾਰ ਅਤੇ ਪੰਜਾਬ ਵਰਗੇ ਸੂਬਿਆਂ ਵਿੱਚ ਕਾਂਗਰਸ ਨੂੰ ਇੱਕ ਵੀ ਸੀਟ ਹਾਸਲ ਨਹੀਂ ਹੋਈ। ਕਾਂਗਰਸ ਨੂੰ ਪੂਰੇ ਦੇਸ਼ ਤੋਂ ਸਿਰਫ 154 ਸੀਟਾਂ ਹੀ ਮਿਲੀਆਂ। ਇਹ ਪਹਿਲੀ ਵਾਰ ਸੀ ਕਿ ਆਜ਼ਾਦ ਭਾਰਤ ਵਿੱਚ ਗੈਰ ਕਾਂਗਰਸੀ ਸਰਕਾਰ ਬਣੀ। ਜਨਤਾ ਪਾਰਟੀ ਨੇ ਸਰਕਾਰ ਬਣਾਈ। ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ, ਪਰ ਇਹ ਸਰਕਾਰ ਵੀ ਮੁਸ਼ਕਲ ਨਾਲ 2 ਸਾਲ ਹੀ ਚੱਲੀ। 1980 ਵਿੱਚ ਇੰਦਰਾ ਗਾਂਧੀ ਫੇਰ ਸੱਤਾ ਵਿੱਚ ਪਰਤੀ, ਪਰ ਇਸੇ ਸਾਲ ਜੂਨ 1980 ਵਿੱਚ ਉਹਨਾਂ ਨੂੰ ਡੂੰਘਾ ਸਦਮਾ ਲੱਗਾ, ਜਦੋਂ 33 ਸਾਲ ਦੇ ਉਹਨਾਂ ਦੇ ਬੇਟੇ ਸੰਜੇ ਗਾਂਧੀ ਇੱਕ ਜਹਾਜ਼ ਹਾਦਸੇ ਵਿੱਚ ਮਾਰੇ ਗਏ। ਇਸ ਤੋਂ ਬਾਅਦ ਸਾਲ ਆਉਂਦਾ ਹੈ 1984, ਜਦੋਂ ਪੰਜਾਬ ਸੰਕਟ ਨੂੰ ਸੰਭਾਲਦੇ ਸੰਭਾਲਦੇ ਇੰਦਰਾ ਗਾਂਧੀ ਮੁਸੀਬਤ ਵਿੱਚ ਘਿਰ ਗਈ। ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਤੇ ਫੌਜੀ ਕਾਰਵਾਈ ਇੰਦਰਾ ਗਾਂਧੀ ਦੇ ਦੌਰ ਵਿੱਚ ਹੋਈ ਅਤੇ ਉੱਥੋਂ ਹੀ ਇੰਦਰਾ ਗਾਂਧੀ ਦੀ ਜ਼ਿੰਦਗੀ ਦੇ ਆਖਰੀ ਦਿਨ ਸ਼ੁਰੂ ਹੋ ਗਏ। ਸਿੱਖਾਂ ਵਿੱਚ ਇੰਦਰਾ ਸਰਕਾਰ ਦੇ ਖਿਲਾਫ ਜ਼ਬਰਦਸਤ ਗੁੱਸਾ ਭਰ ਗਿਆ। ਕੁਝ ਹੀ ਮਹੀਨਿਆਂ ਬਾਅਦ 31 ਅਕਤੂਬਰ 1984 ਨੂੰ ਦਿੱਲੀ ਵਿੱਚ ਉਹਨਾਂ ਦੇ ਘਰ ਤੇ ਹੀ ਉਹਨਾਂ ਦੇ ਸਿੱਖ ਬਾਡੀਗਾਰਡ ਸਤਵੰਤ ਸਿੰਘ ਅਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਨਾਲ ਭੁੰਨ ਦਿੱਤਾ।
ਇਸ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ।